ਇੱਕ ਬਾਜਪੁਰ ਤੋਂ ਉੱਤਰਾਖੰਡ ਦੇ ਵਿੱਚੋਂ ਸੰਗਤ ਆਉਂਦੀ ਹੈ ਪਿਆਰਿਓ। ਅਸੀਂ ਇੱਕ ਦਿਨ ਉਹਨਾਂ ਦੇ ਨਾਲ ਨਾ ਵਿਚਾਰ ਕਰਨ ਲੱਗ ਗਏ। ਸੁਣਿਓ ਧਿਆਨ ਦੇ ਨਾਲ, ਦੋ ਕੁ ਮਿੰਟ ਲੱਗਣਗੇ। ਜਿਹੜੀ ਉੱਤਰਾਖੰਡ ਤੋਂ, ਬਾਜਪੁਰ ਤੋਂ, ਹਰਦਵਾਨੀ ਤੋਂ ਸੰਗਤ ਆਉਂਦੀ ਹੈ ਆਪਣੇ ਘਨੌੜ ਸਾਹਿਬ, ਅਸੀਂ ਇੱਕ ਦਿਨ ਉਹਨਾਂ ਸੰਗਤਾਂ ਦੇ ਨਾਲ ਬੈਠ ਕੇ ਵਿਚਾਰ ਕਰਨ ਲੱਗ ਗਏ। ਅਸੀਂ ਸੰਗਤ ਤੋਂ ਪੁੱਛਣਾ ਕੀਤਾ, ਭਾਈ ਵੀ ਤੁਹਾਡਾ ਜਿਹੜਾ ਸਫ਼ਰ ਹੈ ਨਾ ਪੰਜ ਛੇ ਸੌ ਕਿਲੋਮੀਟਰ ਪੈਂਦਾ ਹੈ, ਤੁਸੀਂ ਇੱਥੇ ਇਸ ਗੁਰੂ ਘਰ ਦੇ ਵਿੱਚ ਕਿਹੜੇ ਤਰੀਕੇ ਨਾਲ ਆਉਣ ਲੱਗੇ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੁਣਿਓ ਪਿਆਰ ਨਾਲ, ਅੱਜ ਵੀ ਹਾਜ਼ਰ ਨਾਜ਼ਰ ਨੇ ਸੰਤ ਮਹਾਰਾਜ ਬਾਬਾ ਪੰਜਾਬ ਸਿੰਘ ਜੀ, ਕਿਤੇ ਗਏ ਨਹੀਂ, ਅੱਜ ਵੀ ਹਾਜ਼ਰ ਨਾਜ਼ਰ ਨੇ। ਪਰ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਾਡੇ ਅਜੇ ਤੱਕ ਉਹ ਨੇਤਰ ਨਹੀਂ ਬਣੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਸੀਂ ਵਾਦਾਂ ਵਿਵਾਦਾਂ 'ਚ ਭੱਜੇ ਫਿਰਦੇ ਆਂ, ਫਲਾਣਾ ਐਦਾਂ ਜੀ, ਫਲਾਣਾ ਐਦਾਂ ਜੀ। ਜਿੱਦਣ ਅਸੀਂ ਨਾ ਇਸ ਗੁਰੂ ਘਰ ਦੇ ਵਿੱਚ ਆਏ ਸੀ ਪਿਆਰਿਓ, ਬਾਈ ਸਾਲਾਂ ਬਾਅਦ ਤੁਹਾਡੇ ਨਾਲ ਅੱਜ ਇੱਕ ਬਚਨ ਕਰਦੇ ਆਂ, ਬਾਈ ਸਾਲਾਂ ਬਾਅਦ। ਜਿੱਦਣ ਅਸੀਂ ਇਸ ਗੁਰੂ ਘਰ ਦੇ ਵਿੱਚ ਆਏ ਸੀ ਨਾ, ਆ ਨਿਸ਼ਾਨ ਸਾਹਿਬ ਦੇ ਲਵੋਂ ਦੀ ਜਿਹੜੇ ਕਮਰਿਆਂ ਦੀ ਲਾਈਨ ਹੈ ਨਾ, ਇਹ ਸਾਰੀ ਉਸ ਵਕਤ ਹਾਜ਼ਰ ਸੀ। ਇਸ ਜਗ੍ਹਾ ਤੇ ਸਾਨੂੰ ਇੱਕ ਬਜ਼ੁਰਗ ਮਿਲੇ, ਵੀਹ ਬਾਈ ਸਾਲਾਂ ਦੇ, ਤੁਹਾਡੇ ਨਾਲ ਬਚਨ ਕਰਦੇ ਆ, ਧਿਆਨ ਨਾਲ ਸੁਣਿਓ। ਉਹ ਬਜ਼ੁਰਗਾਂ ਨੇ ਸਾਨੂੰ ਬੜੇ ਪਿਆਰ ਨਾਲ ਪੁੱਛਣਾ ਕੀਤਾ। ਉਹਨਾਂ ਦੇ ਚਿੱਟਾ ਚਾਦਰਾ ਪਾਇਆ ਹੋਇਆ, ਚਿੱਟੇ ਵਸਤਰ, ਤੇ ਇਸ ਗੁਰੂ ਘਰ ਤੇ ਬੜੀ ਸਰਧਾ ਰੱਖਦੇ ਸੀ, ਬੜੇ ਪਿਆਰ ਨਾਲ ਬੋਲਦੇ ਸੀ।
ਸਾਨੂੰ ਉਸ ਬਜ਼ੁਰਗ ਨੇ ਪੁੱਛਣਾ ਕੀਤਾ, ਕਹਿੰਦੇ ਕਾਕਾ ਜੀ, ਐਦਾਂ ਹੀ ਬੋਲੇ, ਕਹਿੰਦੇ ਇੱਥੇ ਹੁਣ ਤੁਸੀਂ ਆਏ ਹੋ, ਤੁਸੀਂ ਗ੍ਰੰਥੀ ਦੀ ਡਿਊਟੀ ਕਰੋਗੇ? ਅਸੀਂ ਆਖਿਆ ਸਤ ਬਚਨ ਜੀ, ਹਾਂ ਜੀ। ਕਹਿੰਦੇ ਧਿਆਨ ਰੱਖੀ, ਇੱਥੇ ਇੱਕ ਸੰਤ ਹੈ, ਇੱਕ ਗ੍ਰੰਥ ਹੈ, ਦੋਨਾਂ ਦਾ ਧਿਆਨ ਰੱਖੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਗੁਰੂ ਪਿਆਰਿਓ, ਇਸ ਗੁਰੂ ਘਰ ਚੋਂ ਦਾਤਾਂ ਕਿਹਨਾਂ ਨੂੰ ਮਿਲਦੀਆਂ ਨੇ? ਜਿਹੜੇ ਸੰਤ ਨੂੰ ਵੀ ਮੰਨਦੇ ਨੇ ਤੇ ਗ੍ਰੰਥ ਨੂੰ ਵੀ ਮੰਨਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਉੱਤਰਾਖੰਡ ਵਾਲੀ ਜਿਹੜੀ ਸੰਗਤ ਸੀ ਨਾ ਪਿਆਰਿਓ, ਬਾਜਪੁਰ ਤੋਂ ਪੀਲੀਭੀਤ, ਹਰਦਵਾਨੀ ਤੇ ਇਧਰੋਂ ਜਿੰਨੀ ਵੀ ਸੰਗਤ ਆਉਂਦੀ ਹੈ, ਅਸੀਂ ਉਹਨਾਂ ਨਾਲ ਵਿਚਾਰ ਕਰਨ ਲੱਗ ਰਹੇ ਸੀ ਕਿ ਤੁਹਾਨੂੰ ਪੰਜ ਛੇ ਸੌ ਕਿਲੋਮੀਟਰ ਪੈਂਦਾ ਇਹ ਗੁਰਦੁਆਰਾ ਸਾਹਿਬ, ਤੁਸੀਂ ਇੱਥੇ ਕਿਹੜੇ ਹਿਸਾਬ ਦੇ ਨਾਲ ਆਉਣ ਲੱਗੇ ਹੋ, ਕਿੱਦਾਂ ਤੁਹਾਡੇ ਤੇ ਕਿਰਪਾ ਹੋਈ? ਉਹਨਾਂ ਨੇ ਦੱਸਿਆ ਗੁਰੂ ਪਿਆਰਿਓ, ਕਹਿੰਦੇ ਸਾਡੇ ਘਰ ਦੇ ਵਿੱਚ ਬੱਚਾ ਨਹੀਂ ਹੁੰਦਾ ਸੀ, ਔਲਾਦ ਨਹੀਂ ਹੁੰਦੀ ਸੀ। ਸਤਾਰਾਂ ਸਾਲ ਕਹਿੰਦੇ ਸ਼ਾਦੀ ਨੂੰ ਹੋ ਚੁੱਕੇ ਸੀ। ਆਪਣੇ ਦਾਦਾ ਦਾਦੀ ਜੀ ਦੇ ਕਹਿੰਦੇ ਸਤਾਰਾਂ ਸਾਲ ਸ਼ਾਦੀ ਨੂੰ ਹੋ ਚੁੱਕੇ ਸੀ, ਸਾਡੇ ਘਰ ਔਲਾਦ ਨਹੀਂ ਹੁੰਦੀ ਸੀ, ਬੱਚਾ ਨਹੀਂ ਹੁੰਦਾ ਸੀ। ਕਹਿੰਦੇ ਇੱਕ ਟਾਈਮ ਸਾਡੀ ਦਾਦੀ ਜੀ ਤੇ ਕੁਝ ਹੋਰ ਸੰਗਤ ਤਾਂਗੇ ਦੇ ਵਿੱਚ ਸਫ਼ਰ ਕਰਦੇ ਜਾ ਰਹੇ ਨੇ। ਤਾਂਗੇ ਹੁੰਦੇ ਸੀ ਪਹਿਲਾਂ। ਕਹਿੰਦੇ ਉਸੇ ਤਾਂਗੇ ਦੇ ਵਿੱਚ ਇੱਕ ਮਹਾਪੁਰਸ਼ ਬੈਠੇ ਨੇ, ਕਾਲਾ ਚੋਲਾ ਪਾਇਆ ਹੋਇਆ। ਮੇਰੀ ਦਾਦੀ ਜੀ ਤੇ ਹੋਰ ਬੀਬੀਆਂ ਕਹਿੰਦੇ ਆਪਸ ਵਿੱਚ ਗੱਲਾਂ ਕਰ ਰਹੀਆਂ ਨੇ।
ਕਿ ਭੈਣੇ ਸਤਾਰਾਂ ਸਾਲ ਹੋ ਗਏ, ਘਰ ਵਿੱਚ ਬੱਚਾ ਨਹੀਂ ਹੋਇਆ ਕੋਈ, ਬੜੇ ਦੁਖੀ ਆਂ। ਕਹਿੰਦੇ ਤਾਂਗੇ ਦੇ ਵਿੱਚ ਕਹਿੰਦੇ ਇੱਕ ਮਹਾਂਪੁਰਖ ਬੈਠੇ ਸੀ, ਕਾਲਾ ਚੋਲਾ ਪਾਇਆ ਹੋਇਆ ਸੀ। ਕਹਿੰਦੇ ਉਹਨਾਂ ਨੇ ਸਾਡੇ ਨਾਲ ਇੱਕੋ ਹੀ ਵਚਨ ਕੀਤਾ, ਕਹਿੰਦੇ ਤੁਹਾਡੇ ਘਰ ਬੱਚਾ ਆਏਗਾ ਤੇ ਜਦੋਂ ਬੱਚੇ ਨੇ ਜਨਮ ਲੈ ਲਿਆ, ਕੁਝ ਟਾਈਮ ਬਾਅਦ, ਮਹੀਨਿਆਂ ਬਾਅਦ ਕਹਿੰਦੇ ਘਨੌੜ ਸਾਹਿਬ ਲੈ ਕੇ ਆਇਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸਤਿ ਸ੍ਰੀ ਅਕਾਲ।
ਇਹ ਆਪਣੇ ਮਹਾਂਪੁਰਖਾਂ ਦੇ ਵਚਨ ਨੇ ਬਾਬਾ ਪੰਜਾਬ ਸਿੰਘ ਜੀ ਦੇ। ਕਹਿੰਦੇ ਸਾਲ ਬਾਅਦ ਬੱਚਾ ਹੋਏਗਾ, ਜਦੋਂ ਬੱਚਾ ਕਹਿੰਦੇ ਮਹੀਨੇ ਦਾ ਹੋ ਜਾਵੇ, ਕਹਿੰਦੇ ਘਨੌੜ ਸਾਹਿਬ ਜ਼ਰੂਰ ਆਇਓ ਮੱਥਾ ਟੇਕਣ ਵਾਸਤੇ। ਸਾਲ ਬਾਅਦ ਕਹਿੰਦੇ ਅੱਠ ਨੌ ਮਹੀਨਿਆਂ ਬਾਅਦ ਕਿਰਪਾ ਹੋਈ ਸਤਿਗੁਰਾਂ ਦੀ, ਉਸ ਘਰ ਵਿੱਚ ਬੱਚੇ ਨੇ ਜਨਮ ਲਿਆ। ਗੁਰੂ ਪਿਆਰਿਓ, ਸਤਾਰਾਂ ਸਾਲ ਬਾਅਦ ਜਿਹਦੇ ਘਰ ਵਿੱਚ ਬੱਚਾ ਆਵੇ ਉਹਨੂੰ ਚਾਅ ਚੜ੍ਹ ਜਾਂਦਾ, ਸਾਰਾ ਕੁਝ ਭੁੱਲ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਕਹਿੰਦੇ ਸਾਡੇ ਦਾਦਾ ਦਾਦੀ ਜੀ ਸਾਰੇ ਪਰਿਵਾਰ ਕਹਿੰਦੇ ਚਾਅ ਹੀ ਇੰਨਾ ਚੜ੍ਹ ਗਿਆ, ਪਾਰਟੀ ਸ਼ੁਰੂ ਕਰ ਦਿੱਤੀ ਘਰ ਵਿੱਚ। ਹੁਣ ਪਾਰਟੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਝ ਵਰਤਦਾ। ਪਾਰਟੀ ਸ਼ੁਰੂ ਕਰ ਦਿੱਤੀ। ਜਿਵੇਂ ਸਤਿਗੁਰਾਂ ਦਾ ਬਚਨ ਆਉਂਦਾ ਨਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਪਾਰਟੀ ਚੱਲ ਰਹੀ ਹੈ, ਹਰ ਤਰ੍ਹਾਂ ਦੀਆਂ ਚੀਜ਼ਾਂ ਚੱਲ ਰਹੀਆਂ ਨੇ ਪਾਰਟੀ ਦੇ ਵਿੱਚ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਕਹਿੰਦੇ ਥੋੜਾ ਸਮਾਂ ਲੰਘਿਆ, ਉਹ ਬੱਚਾ ਕਹਿੰਦੇ ਬੇਹੋਸ਼ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਵੇਂ ਆਪਾਂ ਕਹਿ ਦਈਏ ਨਾ, ਰੰਗ ਵਿੱਚ ਭੰਗ ਪੈ ਗਿਆ, ਇੰਨੀ ਖੁਸ਼ੀ ਦੇ ਵਿੱਚ ਸਾਰੇ ਭੱਜੇ ਫਿਰਨ, ਕਹਿੰਦੇ ਖੁਸ਼ੀਆਂ ਭੁੱਲ ਗਏ, ਖਾਣਾ ਪੀਣਾ ਸਭ ਕੁਝ ਭੁੱਲ ਗਏ। ਬੱਚਾ ਕਹਿੰਦੇ ਬਿਲਕੁਲ ਬੇਹੋਸ਼।
ਜਿਹੜੀ ਉਹਨਾਂ ਦੀ ਵੱਡੀ ਮਾਤਾ ਸੀ ਨਾ, ਵੱਡੇ ਬਜ਼ੁਰਗ ਸੀ, ਉਹਨਾਂ ਦੇ ਕਹਿੰਦੇ ਫਿਰ ਯਾਦ ਆ ਗਿਆ ਉਹ ਬਚਨ। ਕਹਿੰਦੇ ਆਪਾਂ ਤਾਂਗੇ ਵਿੱਚ ਬੈਠੇ ਸੀ, ਮਹਾਪੁਰਖਾਂ ਨੇ ਬਚਨ ਕੀਤਾ ਸੀ, ਜਦੋਂ ਬੱਚਾ ਹੋ ਗਿਆ ਘਨੌੜ ਸਾਹਿਬ ਲੈ ਕੇ ਆਇਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੋ ਮਰਜ਼ੀ ਹੋ ਜੇ, ਮੈਂ ਕੇਰਾਂ ਆਪਣੇ ਬੱਚੇ ਨੂੰ ਘਨੌੜ ਸਾਹਿਬ ਲੈ ਕੇ ਜਾਣਾ ਹੈ। ਸਾਰਾ ਟੱਬਰ ਦੁਖੀ, ਸਾਰਾ ਟੱਬਰ ਪਰੇਸ਼ਾਨ, ਸਾਰੇ ਪਿੰਡ ਦੇ ਵਿੱਚ ਕਹਿੰਦੇ ਉਦਾਸੀ ਛਾ ਗਈ ਕਿ ਐਡੀ ਵੱਡੀ ਦਾਤ ਮਹਾਰਾਜ ਨੇ ਬਖਸ਼ੀ ਸੀ ਸਤਾਰਾਂ ਅਠਾਰਾਂ ਸਾਲਾਂ ਬਾਅਦ। ਹਰ ਕੋਈ ਕਹਿੰਦਾ ਕਿ ਬੜਾ ਮਾੜਾ ਕੰਮ ਹੋਇਆ। ਕਹਿੰਦੇ ਨਾਲ ਦੀ ਨਾਲ ਚੱਲ ਪਏ ਘਨੌੜ ਸਾਹਿਬ, ਮਹਾਪੁਰਖਾਂ ਦੇ ਬਚਨ ਯਾਦ ਆ ਗਏ ਸਾਰਿਆਂ ਦੇ। ਜਦੋਂ ਕਹਿੰਦੇ ਇੱਥੇ ਆਏ ਨਾ ਉਹ ਬੱਚੇ ਨੂੰ ਲੈ ਕੇ, ਬੱਚਾ ਬਿਲਕੁਲ ਬੇਹੋਸ਼, ਬੱਚੇ ਨੂੰ ਕੋਈ ਪਤਾ ਨਹੀਂ। ਜਿਹੜਾ ਤੀਹ ਪੱਚੀ ਤੀਹ ਘੰਟਿਆਂ ਦਾ ਬੇਹੋਸ਼ ਬੱਚਾ ਲੈ ਕੇ ਆਏ ਇਸ ਸਥਾਨ ਤੇ, ਜਦੋਂ ਬਾਬਾ ਜੀ ਮਿਲੇ ਨਾ, ਬਾਬਾ ਪੰਜਾਬ ਸਿੰਘ ਜੀ ਮਹਾਪੁਰਖ, ਕਹਿੰਦੇ ਨੇਤਰ ਲਾਲ, ਬੜੇ ਗੁੱਸੇ ਵਿੱਚ ਨੇ। ਮਾਤਾ ਨੇ ਆ ਕੇ ਕਹਿ ਦਿੱਤਾ, ਬੇਨਤੀ ਕਰ ਦਿੱਤੀ, ਬੋਲਿਆ ਨਹੀਂ ਜਾਂਦਾ, ਬਰਾਗ ਆਉਂਦਾ ਹੈ ਕਿ ਮਹਾਪੁਰਖੋ, ਇਹ ਦਾਤ ਤੁਸੀਂ ਇਹ ਬਖਸ਼ੀ ਸੀ, ਇਹ ਕਿਰਪਾ ਕਰਕੇ ਹੁਣ ਸਾਡੀ ਝੋਲੀ ਵਿੱਚ ਸਮਾਰ ਕੇ ਚੱਜ ਨਾਲ ਪਾ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਸਮੇਂ ਕਹਿੰਦੇ ਫਿਰ ਬੱਚੇ ਨੂੰ ਲੈ ਕੇ ਨਾ ਮਹਾਪੁਰਖ ਬਾਬਾ ਜੀ ਆਪਣੇ ਥੱਲੇ ਭੋਰਾ ਸਾਹਿਬ ਚ ਉਤਰ ਗਏ। ਅੱਧੇ ਘੰਟੇ ਬਾਅਦ ਕਹਿੰਦੇ ਬੱਚੇ ਦੀ ਰੋਣ ਦੀ ਆਵਾਜ਼ ਆਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਧੇ ਘੰਟੇ ਬਾਅਦ ਬੱਚੇ ਦੀ ਰੋਣ ਦੀ ਆਵਾਜ਼ ਆਈ। ਇਸ ਕਰਕੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹਨੇ ਇੱਥੋਂ ਕੁਝ ਲੈਣਾ ਹੈ ਨਾ, ਇੱਥੋਂ ਇੱਥੇ ਇੱਕ ਸੰਤ ਹੈ, ਇੱਕ ਗ੍ਰੰਥ ਹੈ, ਦੋਨਾਂ ਦਾ ਸਤਿਕਾਰ ਜਿਹੜਾ ਕਰੂਗਾ, ਦੁਨੀਆ ਤੇ ਕੋਈ ਤੱਤੀ ਹਵਾ ਨਹੀਂ ਲਾਉਣ ਵਾਲਾ ਜੰਮਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕੇ ਭਾਈ ਸੇਵਾ ਸਿਮਰਨ ਕਰਿਆ ਕਰੋ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਕਿਉਂਕਿ ਗੁਰਬਾਣੀ ਦੇ ਵਿੱਚ ਮਹਾਪੁਰਖਾਂ ਦਾ, ਸਾਧੂਆਂ ਦੇ ਬੜੇ ਜ਼ਿਕਰ ਆਉਂਦੇ ਨੇ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਵਚਨ ਕਰਦੇ ਨੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸੰਤ ਨਾਉ ਸਾਧਨਾ ਕਰਨ ਵਾਲੇ ਦਾ ਪਿਆਰਿਓ, ਸੰਤ ਨਾਉ ਹੈ ਸ਼ਾਂਤੀ ਵਿੱਚ ਰਹਿਣ ਵਾਲੇ ਦਾ, ਸਾਧਨਾ ਕਰਨ ਵਾਲੇ ਦਾ, ਬੰਦਗੀ ਕਰਨ ਵਾਲੇ ਦਾ। ਜਦੋਂ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਆਉਣਾ ਹੈ, ਇੱਕ ਸੰਤ ਇੱਕ ਗ੍ਰੰਥ, ਬਾਬਾ ਜੀ ਦਿਆਂ ਦਾ ਵੀ ਸਤਿਕਾਰ ਕਰਨਾ ਹੈ ਤੇ ਦੁਨੀਆ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਵੀ ਸਤਿਕਾਰ। ਫੇਰ ਆਪਣਾ ਜੀਵਨ ਬਣੇਗਾ, ਫੇਰ ਸਾਡੇ ਅੰਦਰ ਨਾਮ ਚੱਲੇਗਾ। ਸੰਗਤ ਵਿੱਚ ਆ ਕੇ ਬਹੁਤ ਵੱਡੀ ਕਿਰਪਾ ਹੁੰਦੀ ਹੈ। ਆਓ ਇੱਕ।